ਮੋਹਾਲੀ ਪੁਲਿਸ ਵੱਲੋਂ ਅਗਵਾ ਅਤੇ ਅੰਨੇ ਕਤਲ ਮਾਮਲੇ ਨੂੰ ਕਰੀਬ 48 ਘੰਟੇ ਦੇ ਅੰਦਰ-ਅੰਦਰ ਟਰੇਸ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਸਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ 4 ਤਰੀਕ ਨੂੰ ਸਾਡੇ ਕੋਲ ਆਈਟੀ ਸਿਟੀ ਥਾਣੇ ਦੇ ਵਿੱਚ ਇੱਕ ਜਿਹੜਾ ਕਿਡਨਾਪਿੰਗ ਦਾ ਜਿਹੜਾ ਮੈਟਰ ਰਿਪੋਰਟ ਹੋਇਆ ਸੀਗਾ ਇਹਦੇ ਵਿੱਚ ਰਾਹੁਲ ਸਿਹાગ ਨੇ ਇਹ ਰਹਿਣ ਵਾਲੇ ਨੇ ਆਈਟੀ ਸਿਟੀ ਦੇ ਵਿਚਾਰੋ ਸਿਟੀ ਸੀ ਬਲਾਕ ਦੇ ਇਹਨਾਂ ਨੇ ਦੱਸਿਆ ਕਿ ਮੇਰੇ ਫਾਦਰ ਇੱਕ ਦਿਨ ਪਹਿਲਾਂ ਜੋ ਕਿ 3 ਜੁਲਾਈ ਨੂੰ ਸ਼ਾਮ ਨੂੰ ਘਰੋਂ ਚਲੇ ਗਏ ਸੀ ਤੇ ਕੋਈ ਨਾਮ ਲੂ ਵਿਅਕਤੀਆਂ ਨੇ ਇਹਨਾਂ ਨੂੰ ੱੱਕੇ ਨਾਲ ਬੰਦੀ ਬਣਾ ਕੇ ਰੱਖਿਆ ਲੱਗਦਾ ਹੈ ਤੇ ਕੋਈ ਨਾਮ ਲੂ ਵਿਅਕਤੀ ਇਹਨਾਂ ਨੂੰ ਨਾਲ ਲੈ ਕੇ ਗਏ ਸੀਗੇ ਤੇ ਉਸ ਤੋਂ ਬਾਅਦ ਇਹ ਘਰੇ ਵਾਪਸ ਨਹੀਂ ਆਏ ਇਸ ਮਾਮਲੇ ਦੀ ਕਿਉਂਕਿ ਕਾਫੀ ਜਿਹੜੇ ਅਮਰਜੀਤ ਸਿਹાગ ਮਿਸਿੰਗ ਸੀਗੇ ਇਹ ਹਰਿਆਣਾ ਦੇ ਵਿੱਚੋਂ ਕਾਲਜ ਦੇ ਵਿੱਚ ਪ੍ਰੋਫੈਸਰ ਰਿਟਾਇਰ ਹੋਏ ਹੋਏ ਨੇ ਤੇ ਪਿਛਲੇ 5-7 ਸਾਲਾਂ ਦੇ ਵਿੱਚ ਐਰੋਸਿਟੀ ਏਰੀਆ ਦੇ ਵਿੱਚ ਰਹਿ ਰਹੇ ਸੀਗੇ ਕੁਝ ਪ੍ਰਾਪਰਟੀ ਦਾ ਕੰਮ ਵੀ ਕਰ ਰਹੇ ਸੀਗੇ ਤੇ ਇਹਨਾਂ ਨੂੰ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨ ਜੋ ਐਸਐਸਪੀ ਸਾਹਿਬ ਮੋਹਾਲੀ ਸ਼੍ਰੀ ਹਰਮਨਜੀਤ ਸਿੰਘ ਹਾਸਦੀ ਵੱਲੋਂ ਬਹੁਤ ਵਕੀਮਾਂ ਬਣਾਈਆਂ ਗਈਆਂ ਜਿਵੇਂ ਸਾਡੇ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ ਐਸਪੀ ਸਾਡੇ ਡੀਐਸਪੀ ਸਿਟੀ 2 ਅਰਜਨ ਸਿੰਘ ਬਲਸਾ ਡੀਐਸਪੀ ਜਤਿੰਦਰ ਚੋਹਾਨ ਡੀਐਸਪੀ ਡੀ ਇੰਚਾਰਜ ਸੀਆਈਏ 3 ਇੰਚਾਰਜ ਸੀਆਈ ਸਾਡੇ ਅੰਡਰਨਾਰਕੋਡਿਕਸ ਅੱਲੇ ਮਿਲ ਕੇ ਤੇ ਨਾਲ ਹੀ ਜਿਹੜੇ ਸਾਡੇ ਆਨਾ ਅਰੋ ਸਿਟੀ ਦੇ ਐਸ ਐਚ ਯੂ ਅਸਖਿੰਦਰ ਇਹਨਾਂ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ 28 ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਸਟੇਸ ਕਰ ਲਿਆ ਅਨਫੋਰਚੂਨੇਟਲੀ ਜਿਹੜਾ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਜਿਹੜੇ ਕਿਡਨੈਪਰਜ਼ ਨੇ ਇਹਨਾਂ ਨੇ ਜਿਹੜੇ ਅਮਰਜੀਤ ਸਿਹાગ ਹੈ ਉਹਨਾਂ ਨੂੰ ਮਰਡਰ ਕਰਕੇ ਉਹਨਾਂ ਨੂੰ ਮੌਤ ਨੇ ਕੋਲੇ ਉਹਨਾਂ ਦੀ ਬਾਡੀ ਡੰਪ ਕਰਤੀ ਹੈ ਇਸ ਦੋਸੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਰਡਰ ਹੋ ਗਿਆ ਬਟ ਅਸੀਂ ਜਿਹੜੇ ਵਿਦੀਨ 48 ਆਵਰਸ ਕੇਸ ਨੂੰ ਪੇਸ਼ ਕਰਕੇ ਜਿਹੜੇ ਦੋਹੇ ਅਕਿਊਜ਼ਡ ਹੈ ਇੱਕ ਦਾ ਨਾਮ ਵਿਕਰਮ ਸਿੰਘ ਹੈ ਤੇ ਦੂਸਰੇ ਦਾ ਨਾਮ ਬਲਜਿੰਦਰ ਸਿੰਘ ਹੈ ਇਹ ਦੋਨਾਂ ਨੂੰ ਅਸੀਂ ਵਿਦੀਨ 48 ਆਵਰ ਅਰੈਸਟ ਕਰ ਲਿਆ ਹੈ ਅਕਿਊਜ਼ ਨੂੰ ਅਰੈਸਟ ਕਰਕੇ ਉਸ ਦੇ ਵਿੱਚ ਅਸੀਂ ਮਰਡਰ ਦੇ ਸੈਕਸ਼ਨ ਨੂੰ ਐਡ ਕਰਤੇ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਕੱਲ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 4 ਦਿਨ ਦਾ ਰਿਮਾਂਡ ਲਿਆ ਤੇ ਅਕਿਊਜ਼ ਨੇ ਜਿਹੜੀ ਦੌਰਾਨ ਤਫਤੀਸ਼ ਡਿਸਕਲੋਸ ਕੀਤਾ ਸੀ ਕਿ ਇਹਨਾਂ ਨੇ ਤਾਂ ਇਹ ਸਿਰ ਇਹਨਾਂ ਦੀਆਂ ट्रांजੈਕਸ਼ਨਸ ਚੱਲਦੀਆਂ ਸੀਗੀਆਂ ਤੇ ਇਹ ਅਬਿਊਜ਼ਡ ਉਹਨਾਂ ਤੋਂ ਪੈਸੇ ਮੰਗ ਰਹੇ ਸੀਗੇ 35-40 ਲੱਖ ਰੁਪਏ ਉਹਨਾਂ ਨੇ ਆਪਦੇ ਉਸ ਜਿੰਦਗੀ ਨੂੰ ਕਿਡਨਾਪ ਕਰਕੇ ਉਹਨੂੰ ਅੰਡਰ ਪ੍ਰੈਸ਼ਰ ਉਹਦੇ ਬੇਟੇ ਨੂੰ ਤੇ ਉਹਨਾਂ ਦੇ ਨੌਕਰ ਨੂੰ ਕਾਲ ਕਰਵਾਈ ਵੀ 40 ਲੱਖ ਰੁਪਏ ਹੁਣੇ ਮੰਗਾਉ। ਜਦੋਂ ਉਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਉਸ ਬਾਅਦ ਉਹਨੂੰ ਮੋਰਨ ਹਿੱਲ ਜਿਹੜਾ ਪਿੰਚਕੁੱਲੇ ਦੇ ਏਰੀਆ ਦੇ ਵਿੱਚ ਲੱਗੇ ਉੱਥੇ ਜਾ ਕੇ ਇਹਨਾਂ ਨੇ ਇਹਨੂੰ ਪਹਿਲਾਂ ਗੋਲੀਆਂ ਮਾਰੀਆਂ ਤੇ ਗੋਲੀਆਂ ਮਾਰ ਕੇ ਉੱਥੋਂ ੱੱਕਾ ਦੇ ਕੇ ਦੇ ਸਾਈਡ ਤੇ ਬੋਡੀ ਡੰਪ ਕਰਤੀ ਅਸੀਂ ਇਸ ਦੇ ਵਿੱਚ ਮਰਡਰ ਦੇ ਸੈਕਸ਼ਨ ਕਿਡਨਾਪਿੰਗ ਦੇ ਸੈਕਸ਼ਨ ਐਡ ਕਰਤੇ ਨੇ ਆਰਮਜ਼ੈਕਟ ਦੇ ਦਾ ਵੀ ਵਾਅਦਾ ਕੀਤਾ ਜਿਹੜੇ ਬਾਕੀ ਅਸੀਂ ਅਕਿਊਜ਼ਡ ਅਰੈਸਟ ਕਰਕੇ ਉਹਨਾਂ ਨੂੰ 4 ਦਿਨ ਦਾ ਰਿਮਾਂਡ ਲਿਆ ਤੇ ਬੋਡੀ ਐਸੀ ਜਿਹੜੇ ਅਮਰਜੀਤ ਸਿਹાગ ਜੀ ਦੀ ਉਹਨਾਂ ਦੀ ਬੋਡੀ ਅਸੀਂ ਰਿਕਵਰ ਕਰ ਲਈਏ ਇਸ ਤੋਂ ਬਾਅਦ ਅਸੀਂ ਇਹਨਾਂ ਦੇ ਰਿਮਾਂਡ ਦੇ ਦੌਰਾਨ ਜੇ ਹੋਰ ਵੀ ਕੋਈ ਡਿਸਕਲੋਜ਼ ਡਿਸਕਲੋਜ਼ਰ ਸਾਡੇ ਕੋਲ ਆਏਗਾ ਜਾਂ ਕੋਈ ਹੋਰ ਪਲੱਸੇ ਹੋਣਗੇ ਉਸ ਵੀ ਮੀਡੀਆ ਨਾਲ ਸ਼ੇਅਰ ਕਰਾਂਗੇ ਤੇ ਇਹ ਜਿਹੜੇ ਦੋਨੇ ਜੱਤੀ ਨੇ ਲੱਗ ਲੱਗ ਰਹੇ ਨੇ ਤੁਹਾਨੂੰ ਹੱਦ ਤੋਂ ਇੱਕ ਤੋਂ ਲੋਕ ਪੋਰੀ ਦਾ ਆਪਸ ਵਿੱਚ ਜਿਹੜੇ ਦੋਨੋਂ ਵਿਅਕਤੀ ਹੈ ਜੀ ਵਿਕਰਮ ਵਿਕਰਮ ਸਿੰਘ ਹੈ ਤੇ ਦੂਸਰਾ ਨਾਮ ਰਜਿੰਦਰ ਸਿੰਘ ਹੈ ਇਹ ਵਿਕਰਮ ਸਿੰਘ ਦਾ ਇਥੇ ਮੋਹਾਲੀ ਦਾ ਹੀ ਹੈ ਬਲਜਿੰਦਰ ਆਪਣਾ ਮੁਕਸਰ ਢਿਲੇ ਦਾ ਹੈਗਾ ਇਹ ਦੋਨੋਂ ਪਿਛਲੇ ਕਾਫੀ ਸਮੇਂ ਤੋਂ ਇਥੇ ਮੋਹਾਲੀ ਦੇ ਵਿੱਚ ਹੀ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਨੇ ਤੇ ਬਜਿੰਦਰ ਆਪਣੇ ਜਿਹੜੇ ਵਿਕਟਿਮ ਨੇ ਅਮਰਜੀਤ ਸਿਹਾਲ ਇਹਨਾਂ ਦੀ ਪ੍ਰਾਪਰਟੀ ਦੇ ਵਿੱਚ ਹੀ ਇਹ ਆਪਣਾ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਸੀਗੇ ਤੇ ਮੈਂ ਵੀ ਇਨਦੀ ਜਾਣ ਪਛਾਣ ਸੀਗੀ ਤੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਕੋਲ ਜਿਹੜੀ ਫਾਈਨੈਂਸ਼ੀਅਲ ਸੋਰਸਸ ਹੈਗੇ ਨੇ ਇਹਨਾਂ ਦੇ ਫਾਈਨੈਂਸ਼ੀਅਲ ਲੋਧੇ ਕਰਕੇ ਡੀਲਿੰਗਸ ਕਰਕੇ ਇਹਨਾਂ ਨੇ ਇਹਨਾਂ ਦਾ ਕਤਲ ਕੀਤਾ। ਇਹਨਾਂ ਦੇ ਵਿੱਚ ਕਿ ਸਟ ਫੋਰ ਦੀ ਬੀਕਰ ਜਦੋਂ ਕਿ ਨੰਬਰ ਪੈਸੇ ਦਾ ਹੋਊਗਾ ਰਣ ਸਮ ਨਹੀਂ ਨਹੀਂ ਇਹਨਾਂ ਨੇ ਜਦੋਂ ਉਹਨੂੰ ਲੈ ਗਏ ਪਹਿਲਾਂ ਤਾਂ ਫ੍ਰੈਂਡਲੀ ਉਹਦੇ ਵਿੱਚ ਉਹਨਾਂ ਨੂੰ ਲੈ ਗਏ ਵੀ ਤੁਹਾਡੇ ਨਾਲ ਕੋਈ ਅਸੀਂ ਗੱਲ ਕਰਨੀ ਹੈ ਕਿ ਜਾਣ ਪਛਾਣ ਸੀਗੀ ਉਹਨਾਂ ਦੇ ਅਮਰਜੀਤ ਸਿਹਾਰਗ ਜੀ ਦੀ ਬਿਲਡਿੰਗ ਦੇ ਵਿੱਚ ਹੀ ਇਹਨਾਂ ਨੇ ਆਪਣਾ ਆਫਿਸ ਬਣਾਇਆ ਹੋਇਆ ਸੀਗਾ ਲਿਜਾ ਕੇ ਉਸ ਤੋਂ ਬਾਅਦ ਅੰਦਰ ਪ੍ਰੈਸ਼ਰ ਤੋਂ ਕਾਲਾਂ ਕਰਵਾਈਆਂ ਉਹਨਾਂ ਨੇ ਉਹਦੇ ਬੇਟੇ ਨੂੰ ਕਿ ਸਾਨੂੰ ਮੈਨੂੰ 35.40 ਲੱਖ ਰੁਪਏ ਚਾਹੀਦਾ ਇਹ ਅਕਿਊਜ਼ ਨੇ ਆਪ ਨਹੀਂ ਕੀਤਾ ਉਹਨਾਂ ਦੇ ਵਿਕਟਿਮ ਤੋਂ ਹੀ ਕਰਵਾਈ ਹੈ ਉਹਨਾਂ ਦੇ ਬੇਟੇ ਨੂੰ ਕਿ ਆਪਾਂ ਨੂੰ ਇੱਕਦਮ ਪੈਸੇ ਦੀ ਲੋੜ ਪਈ ਹੈ ਪੈਸੇ ਲੈ ਕੇ ਆਜੋ ਪਰ ਉਹਨਾਂ ਦੇ ਬੇਟੇ ਨੂੰ ਡਾਊਟ ਹੋ ਗਿਆ ਸੀਗਾ ਵੀ ਕੋਈ ਨਾ ਕੋਈ ਅੰਦਰ ਪ੍ਰੈਸ਼ਰ ਬੋਲ ਰਿਹਾ ਹੈ ਇਹਨਾਂ ਦਾ ਸ੍ਰਿਮਨ ਬੈਕਗ੍ਰਾਉਂਡ ਹੈ ਹਲੇ ਤੱਕ ਜਿਹੜੇ ਇਹਨਾਂ ਦੋਨਾਂ ਦਾ ਜਿਹੜਾ ਵਿਕਰਮ ਸਿੰਘ ਹੈ ਦੀ 24 ਇਅਰ ਹੈ ਦੂਜੇ ਦੀ ਬਲਜਿੰਦਰ ਦੀ 40 ਸਾਲ ਹੈ ਦੋਨਾਂ ਦੀ ਹਾਲੇ ਤੱਕ ਸਾਨੂੰ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਿਹੜੀ ਨਹੀਂ ਸਾਹਮਣੇ ਆਈ ਫਿਰ ਵੀ ਅਸੀਂ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ ਜਿਹੜੀ ਇਹ ਵੈਪਨ ਯੂਜ਼ ਕੀਤਾ ਇਹਨਾਂ ਨੇ ਕਤਲ ਦੇ ਵਿੱਚ ਉਹ ਬਲਜਿੰਦਰ ਸਿੰਘ ਦਾ ਲਾਇਸੈਂਸ ਸੀ ਇਹਨਾਂ ਨੇ ਪਹਿਲਾਂ ਉਹਨੂੰ ਲੈ ਗਏ ਪਹਿਲਾਂ ਉਹਨੂੰ ਥ੍ਰੈਟ ਕੀਤਾ ਪੈਸੇ ਉੰਗਵਾਉਣ ਦੀ ਜਦੋਂ ਪੈਸੇ ਨਹੀਂ ਮਿਲੇ ਉਹਨਾਂ ਨੂੰ ਫਿਰ ਮੋਟਨੀ ਏਰੀਆ ਦੇ ਵਿੱਚ ਲਿਜਾ ਕੇ ਉੱਥੇ ਇਹਨਾਂ ਨੂੰ ਸ਼ੂਟ ਕੀਤਾ ਉਹਨਾਂ ਨੇ ਇਹਨਾਂ ਦੇ ਦਸਮ ਮੋਢਾ ਵਗੈਰੇ ਨੇ ਤਿੰਨ ਗੋਲੀਆਂ ਮਾਰੀਆਂ ਉਹਦੇ ਬਾਅਦ ਉਹਨਾਂ ਨੂੰ ਧੱਕਾ ਦੇ ਦਿੱਤਾ ਪਰ ਪਰਿਵਾਰ ਨੂੰ ਛੱਤਿਵਾਰੀ ਇਹ ਹੀ ਬੰਦੇ ਲੈ ਕੇ ਗਏ ਨਹੀਂ ਪਰਿਵਾਰ ਨੂੰ ਬਿਲਕੁਲ ਬਲਾਈਂਡ ਕੇਸ ਸੀਗਾ ਜੇ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਹੈ ਇਹ ਬਿਲਕੁਲ ਅਨਾ ਕਤਲ ਸੀਗਾ ਸਾਨੂੰ ਇਹ ਵੀ ਨਹੀਂ ਆਈਡਿਆ ਸੀਗਾ ਵੀ ਕੌਣ ਲੈ ਗਏ ਪਹਿਲਾਂ ਇਹ ਦੱਸਦੇ ਰਹੇ ਅਸੀਂ ਜਿਹੜੀ ਸਾਇੰਟਿਫਿਕ ਟੈਕਨੀਕਲ ਜਿਹੜੀ ਐਵਿਡੈਂਸ ਤੇ ਬੜਾ ਸਾਡੀ ਟੀਮ ਨੇ ਕੰਮ ਕੀਤਾ ਇਹ ਫਿਊਜਡ ਆਪਣੇ ਫੋਨ ਵੀ ਇੱਥੇ ਛੱਡ ਗਏ ਸੀ ਜਦੋਂ ਮੌਤ ਨੇ ਲੈ ਕੇ ਗਏ ਨੇ ਤਾਂ ਫਿਰ ਬੜੇ ਜਿਸ ਤਰ੍ਹਾਂ ਤੋਂ ਜਿਵੇਂ ਵੀ ਈਜੀ ਦੇ ਵਿੱਚ ਗਿਆ ਅੰਦਾਜ਼ੇ ਦਾ ਲਾ ਕੇ ਰੱਖਿਆ ਤਾਂ ਉਹਦੀ ਰੈਕੋਡਿੰਗ ਫੇਰ ਨਹੀਂ ਗਿਆ ਇਹ ਬਗੇਮ ਨੇ ਆਪਣੀ ਪ੍ਰਾਪਰਟੀ ਦੇ ਰਿਚੀ ਦਾ ਜੀ ਬਿਜ਼ਨਸ ਸਟ੍ਰੈਟਜੀ ਤੇ ਕਰ ਰਹੇ ਨੇ ਇਹਨਾਂ ਦੀ ਜਿਹੜੀ ਮੋਡੀਫਿਕੇਸ਼ਨ ਹੋਈ ਸੀ ਇਹ ਵੈਸੇ ਚੈੱਕ ਕਰ ਲੈਣੇ ਵੈਸੇ ਇਹਨਾਂ ਨੇ ਆਪਣਾ ਪ੍ਰਾਪਰਟੀ ਡੀਲਿੰਗ ਦਾ ਆਫਿਸ ਖੁੱਲਿਆ ਹੋਇਆ ਹੈ ਨਾ ਕੋਈ ਸ਼ਾਇਦ ਪ੍ਰਾਪਰਟੀ ਡੀਲਿੰਗ ਦਾ ਜੋ ਏਰੀਆ ਵੱਲੋਂ ਜਾਂ ਜਿਹੜੀ ਵੀ ਏਜੰਸੀ ਵੱਲੋਂ ਕੋਲ ਲੈਸੈਂਸ ਹੈਗਾ ਬਾਕੀ ਅਸੀਂ ਜਿਹੜੀ ਥੋਰਲ ਇਨਵੈਸਟਿਗੇਟ ਕਰਾਂਗੇ ਪਿਛੇ 4-5 ਸਾਲ ਤੋਂ ਇਹ ਏਰੋ ਸਿਟੀ ਏਰੀਆ ਦੇ ਵਿੱਚ ਪ੍ਰਾਪਰਟੀ ਡੀਲਿੰਗ ਦਾ ਕੰਮ ਕਰ ਰਹੇ ਸੀ ਉਹ ਸਰ ਜੀ ਇਹ ਵੀ ਕਿ ਤਸ ਪੈਸੇ ਜਿਹੜਾ ਕਹਿੰਦੇ ਸੀ ਬੇਸਿਕਲੀ ਹਾਲ ਤੱਕ ਇਹੀ ਸਾਹਮਣੇ ਆਇਆ ਤੇ ਕੇ ਮੰਗਰੇ ਹੋਣ ਤੇ ਉਹ ਹੋਰ ਉਹ ਤੋਂ ਪੈਸੇ ਐਕਸਟਰੈਕਟ ਕਰਨ ਲਈ ਉਹਨਾਂ ਨੇ ਮਰਡਰ ਕੀਤਾ ਉਹ ਲੋਕੀ ਸ਼ਾਮ ਨੂੰ ਦੀ ਇਸ ਦੇ ਵਿੱਚ ਹਲੇ ਤੱਕ ਤਾਂ ਸਾਡੀ ਤਫਤੀਸ਼ ਤੋਂ ਵੀ ਦੋਨੋਂ ਦਾ ਰੋਲ ਸਾਹਮਣੇ ਆਇਆ ਹੈ ਬਾਕੀ ਅਸੀਂ ਉਹਨੂੰ ਰਹਿਮਾਨ ਲਿਆ ਸੀ ਫਰਥਰਲੀ ਇਨਵੈਸਟੀਗੇਟ ਕਰਾਂਗੇ